ਹਾਂਜੀ, ਨਮੋ ਨਾਰਾਇਣ ਜੀ। ਸ਼ਰਾਬੀ ਦੀ ਸ਼ਰਾਬ ਛਡਾਉਣ ਵਾਲੇ ਮੇਰੇ ਕੋਲੇ ਬਹੁਤ ਮੈਸੇਜ ਆਉਂਦੇ ਸੀ। ਵੈਸੇ ਪਹਿਲਾਂ ਵੀ ਇੱਕ ਦੋ ਵੀਡੀਓ ਪਾਈ, ਜਿਹੜੀ ਅੱਜ ਵਾਲੀ ਵੀਡੀਓ ਆ ਇਹ ਬਹੁਤ ਹੀ ਜ਼ਿਆਦਾ ਜ਼ਬਰਦਸਤ ਆ। ਤੇ ਇਸ ਵੀਡੀਓ ਨੂੰ ਜੇ ਤੁਸੀਂ ਸੁਣਨਾ ਚਾਹੁੰਦੇ ਹੋ, ਸਾਡੇ YouTube channel ਸਹਿ ਨਹੀਂ ਸੌਰੀ ਗੋਡ ਜ਼ਬਾਨ ਤੇ ਸੁਣ ਸਕਦੇ ਹੋ। ਸਾਡੇ YouTube channel ਤੇ ਗੋਡ ਜ਼ਬਾਨ ਤੇ ਜਾ ਕੇ ਤੁਸੀਂ ਇਹ ਵੀਡੀਓ ਸੁਣ ਸਕਦੇ ਹੋ। ਜੇ ਤੁਸੀਂ ਵੀ ਸ਼ਰਾਬ ਕਿਸੇ ਦੀ ਛਡਾਉਣਾ ਚਾਹੁੰਦੇ ਹੋ, ਜਾਂ ਤੁਹਾਡਾ ਕੋਈ ਰਿਸ਼ਤੇਦਾਰ ਪੀਂਦਾ, ਜਾਂ ਕੋਈ ਤੁਹਾਡਾ ਯਾਰ ਦੋਸਤ, ਜਾਂ ਤੁਹਾਡਾ ਕੋਈ ਗਲੀ ਗੁਆਂਢ ਦੇ ਵਿੱਚ ਕਿਸੇ ਲਈ ਵੀ ਤੁਸੀਂ ਕਰ ਸਕਦੇ ਹੋ। ਇਹ ਨਹੀਂ ਵੀ ਪਰਿਵਾਰਕ ਮੈਂਬਰਾਂ ਲਈ ਹੈ, ਇਹ ਕਿਸੇ ਲਈ ਵੀ ਕੋਈ ਵੀ ਕਰ ਸਕਦਾ। ਹਾਂਜੀ, ਨਮੋ ਨਾਰਾਇਣ ਜੀ। ਆਪਦੇ ਵੀ ਜੇ ਵਪਾਰ ਦੇ ਵਿੱਚ ਜਾਂ ਦੁਕਾਨ ਦੇ ਵਿੱਚ ਦਿੱਕਤ ਪੈ ਰਹੀ ਆ, ਜਿਵੇਂ ਤੁਸੀਂ ਟਾਈਮ ਤੇ ਅਗਲੇ ਨੂੰ ਸਮਾਨ ਤਿਆਰ ਕਰਕੇ ਨਹੀਂ ਦੇ ਸਕਦੇ, ਤੁਹਾਡਾ ਆਪਦਾ ਬਿਜ਼ਨਸ ਆ, ਤੁਹਾਡੀ ਲੇਬਰ ਤੁਹਾਨੂੰ ਪਰੇਸ਼ਾਨ ਕਰ ਰਹੀ ਆ, ਤੁਹਾਡੇ ਦਿੱਤੇ ਹੋਏ ਪੈਸੇ ਨਹੀਂ ਆ ਰਹੇ, ਜਾਂ ਤੁਸੀਂ ਜਿਹਦੇ ਤੋਂ ਲੈਣੇ ਨੇ ਉਹ ਤੁਹਾਨੂੰ ਦੇ ਨਹੀਂ ਰਿਹਾ, ਰੁਕ ਗਏ ਸਾਰੇ ਕੰਮ। ਛੋਟਾ ਜਿਹਾ ਕੰਮ ਕਰੋ, ਦਿਨ ਭਾਵੇਂ ਕੋਈ ਹੋਵੇ, ਆਪਦੇ ਜਿਹੜਾ ਜਿੱਥੇ ਵੀ ਤੁਸੀਂ ਵਪਾਰ ਕਰਦੇ, ਵਪਾਰ ਸਥਾਨ ਆ, ਚਾਹੇ ਤੁਹਾਡੀ ਦੁਕਾਨ ਆ, ਚਾਹੇ ਤੁਹਾਡੀ ਫੈਕਟਰੀ ਆ, ਚਾਹੇ ਤੁਹਾਡੀ ਕਿਸੇ ਵੀ ਕਿਸਮ ਦੀ ਦੁਕਾਨ ਆ, ਫਿਰ ਤੁਸੀਂ ਇਕੱਲੀ ਇਕੱਲੀ ਚੀਜ਼ ਬਾਰੇ ਪ੍ਰਸ਼ਨ ਪੁੱਛਣ ਲੱਗ ਜਾਂਦੇ ਹੋ। ਇੱਕ ਪੀਲੇ ਰੰਗ ਦਾ ਨਿੰਬੂ ਲੈਣਾ ਪੱਕਿਆ ਹੋਇਆ, ਵਧੀਆ ਫਰੈਸ਼, ਜਿਹਨੂੰ ਕੋਈ ਆਲੇ ਦੁਆਲੇ ਕੰਡੇ ਦਾ ਨਿਸ਼ਾਨ, ਕਿਸੇ ਵੀ ਕਿਸਮ ਦਾ ਕਾਲਾ ਧੱਬਾ ਨਾ ਹੋਵੇ। ਉਹਦੇ ਵਿੱਚ ਪੰਜ ਲੌਂਗ ਗੱਡ ਦੇਣੇ, ਜਿਵੇਂ ਮੈਂ ਪਹਿਲਾਂ ਦੱਸਦੀ ਹਾਂ। ਬਸ ਤਿੰਨ ਘੰਟੇ ਲਈ ਆਪਦੇ ਵਪਾਰ ਸਥਾਨ ਦੇ ਉੱਤੇ ਰੱਖਣਾ, ਜਾਣੀ ਆਪਣੀ ਦੁਕਾਨ ਦੇ ਵਿੱਚ, ਆਪਣੀ ਫੈਕਟਰੀ ਦੇ ਵਿੱਚ, ਆਪਦਾ ਜੋ ਵੀ ਤੁਹਾਡਾ ਕਾਰੋਬਾਰ ਨਹੀਂ ਚੱਲਦਾ, ਉੱਥੇ ਇਸ ਨਿੰਬੂ ਨੂੰ ਤਿੰਨ ਘੰਟੇ ਰੱਖ ਦਿਓ। ਤਿੰਨ ਘੰਟੇ ਬਾਅਦ ਇਸ ਨਿੰਬੂ ਨੂੰ ਫਿਉਂ ਦਿਓ, ਭੰਨ ਦਿਓ ਕਿਸੇ ਚੀਜ਼ ਨਾਲ। ਉਦੋਂ ਬਾਅਦ ਸ਼ਾਮ ਨੂੰ ਇਹਨੂੰ ਚੁਰਾਹੇ ਵਿੱਚ ਸੁੱਟਿਓ, ਜਿੱਥੇ ਚੁਰਸਤਾ ਪੈਂਦਾ ਨਾ ਉੱਥੇ ਸੁੱਟਿਓ। ਚੌਵੀ ਘੰਟੇ ਤੁਸੀਂ ਉਸ ਚੁਰਸਤੇ ਬੰਨੀ ਨੂੰ ਨਹੀਂ ਜਾਣਾ। ਫੇਰ ਦੱਸਿਓ ਮੈਨੂੰ, ਕਮੈਂਟ ਬਾਕਸ ਦੇ ਵਿੱਚ ਹਾਜ਼ਰੀ ਲਵਾਇਆ ਕਰੋ। ਹਾਂਜੀ, ਨਮੋ ਨਾਰਾਇਣ ਜੀ। ਵੈਸੇ ਮੈਂ ਕਮੈਂਟ ਪਹਿਲਾਂ ਵੀ ਹਰ ਇੱਕ ਵੀਡੀਓ ਵਿੱਚ ਕਹਿੰਦੀ ਹਾਂ ਵੀ ਮੈਂ ਬਹੁਤ ਹੀ ਘੱਟ ਕਮੈਂਟ ਪੜ੍ਹਦੀ ਹਾਂ। ਸਿਰਫ ਮੈਂ ਚੌਵੀ ਘੰਟੇ ਬਾਅਦ ਇੱਕ ਵੀਡੀਓ ਦਾ ਕਮੈਂਟ ਖੋਲ੍ਹਦੀ ਹਾਂ, ਕਿਉਂ ਨਾ ਹੀ ਤਾਂ ਇੰਨੀ ਨਿਗਾਹ ਕੰਮ ਕਰਦੀ ਆ ਤੇ ਨਾ ਹੀ ਮੇਰੇ ਕੋਲੇ ਇੰਨਾ ਟਾਈਮ ਹੁੰਦਾ। ਤੇ ਚੱਲ ਕੱਲ੍ਹ ਕੋਈ ਮਨ 'ਚ ਵਿਚਾਰ ਆਇਆ ਤਾਂ ਮੈਂ ਕਮੈਂਟ ਪੜ੍ਹਨੇ ਸ਼ੁਰੂ ਕੀਤੇ। ਜਾਣੀ ਘੱਟੋ ਘੱਟ ਪੰਦਰਾਂ ਵੀਹ ਕਮੈਂਟ ਸੀ ਵੀ ਜੀ ਅਸੀਂ ਤੁਹਾਡੀ ਵੀਡੀਓ ਮਨਪ੍ਰੀਤ ਨੂੰ ਭੇਜੀ ਆ, ਮਨਪ੍ਰੀਤ ਸਿੰਘ ਖਾਲਸਾ, ਉਹਨੂੰ ਅਸੀਂ ਤੁਹਾਡੀ ਵੀਡੀਓ ਭੇਜੀਆਂ ਨੇ, ਭੇਜਦੇ ਹਾਂ, ਉਹ ਦੇਖਦੇ ਹਾਂ ਤੁਹਾਨੂੰ ਵੀਡੀਓ ਉੱਤੇ ਕੀ ਕਹਿੰਦੇ ਨੇ।
ਦੇਖੋ, ਹਰ ਇੱਕ ਇਨਸਾਨ ਨੂੰ ਪਤਾ ਹੁੰਦਾ ਅਸੀਂ ਕਿਹੜੇ ਰਾਹ 'ਤੇ ਚੱਲਦੇ ਹਾਂ ਤੇ ਕਿਹੜੇ 'ਤੇ ਸਾਨੂੰ ਚੱਲਣਾ ਚਾਹੀਦਾ। ਪਹਿਲੀ ਤਾਂ ਗੱਲ ਉਹਨੇ ਮੁਹੱਈਆ ਬਣਾਇਆ ਪਖੰਡ ਤੋਂ, ਪਖੰਡਵਾਦ ਤੋਂ। ਇਹਦੇ ਵਿੱਚ ਕੋਈ ਮੇਰਾ ਪਖੰਡਵਾਦ ਨਹੀਂ ਹੈਗਾ, ਮੈਂ ਤਾਂ ਲੋਕਾਂ ਨੂੰ ਵਿਗਿਆਨ ਕਹਿ ਕੇ ਦਿੰਦੀ ਹਾਂ ਚੀਜ਼। ਇੰਨਾ ਕੁ ਪਹਿਲਾਂ ਸੋਚ ਪੜ੍ਹ ਲਿਆ ਕਰੋ। ਮੈਨੂੰ ਮਨਪ੍ਰੀਤ ਦਾ ਤਾਂ, ਮਨਪ੍ਰੀਤ ਖਾਲਸਾ ਦਾ ਵਿਚਾਰੇ ਦਾ ਪਤਾ ਨਹੀਂ ਵੀ ਮੇਰੇ ਬਾਰੇ ਕੀ ਵਿਚਾਰ ਨੇ, ਪਰ ਦੁਨੀਆ ਵਾਲੇ ਵਿਚਾਰਾਂ ਦੇ ਮੈਂ ਬੜਾ ਧੰਨਵਾਦ ਆ ਤੁਹਾਡੇ ਇਹੋ ਜਿਹੇ ਵਿਚਾਰ ਪਾਲਣ ਦੇ। ਤੁਹਾਡਾ ਮੈਂ ਤਹਿ ਦਿਲੋਂ ਧੰਨਵਾਦ ਕਰ। ਤੁਹਾਨੂੰ ਆਪ ਨੂੰ ਇਹ ਨਹੀਂ ਪਤਾ ਵੀ ਕਿੱਥੇ ਕਿਹੜੀ ਟਿੱਪਣੀ ਕਰਨੀ ਆ। ਜੀ ਨਮੋ ਜੀ, ਕਈ ਵਾਰੀ ਦੇਖਿਆ ਪਤਨੀ ਬੜੀ ਔਖੀ ਹੁੰਦੀ ਆ, ਪਤੀ ਬਿਲਕੁਲ ਪਤਨੀ ਦੀ ਗੱਲ ਨਹੀਂ ਸੁਣਦਾ, ਜਾਂ ਫਿਰ ਪਤੀ ਬਹੁਤ ਔਖਾ ਹੁੰਦਾ, ਪਤਨੀ ਨਹੀਂ ਪਤੀ ਦੀ ਗੱਲ ਸੁਣਦੀ, ਜਾਂ ਫਿਰ ਬੱਚੇ ਮਾਂ-ਬਾਪ ਦੀ ਗੱਲ ਨਹੀਂ ਸੁਣਦੇ। ਇਹਨਾਂ ਲਈ ਇੱਕ ਆਪਾਂ ਛੋਟਾ ਜਿਹਾ ਟੋਟਕਾ ਲੈ ਕੇ ਆਏ ਹਾਂ, ਪਰ ਇਹ ਕਰਨਾ ਐਤਵਾਰ ਨੂੰ ਹੈ। ਪਹਿਲਾਂ ਤਾਂ ਚੀਜ਼ਾਂ ਲਿਖੋ ਜਿਹੜੀ ਜਿਹੜੀ ਚਾਹੀਦੀ ਆ। ਤੁਸੀਂ ਜਿਹੜਾ ਦੁਕਾਨ ਹੁੰਦੀ ਹੈ ਪੂਜਾ ਦੀ, ਜਿੱਥੋਂ ਪੂਜਾ ਦਾ ਸਮਾਨ ਮਿਲਦਾ, ਸੌਰੀ ਪੂਜਾ ਦੀ ਦੁਕਾਨ ਨਹੀਂ, ਜਿੱਥੋਂ ਪੂਜਾ ਦਾ ਸਮਾਨ ਮਿਲਦਾ, ਉੱਥੇ ਜਾਓ। ਉੱਥੋਂ ਜਾ ਕੇ ਇੱਕ ਸ਼ਹਿਦ ਦੀ ਸ਼ੀਸ਼ੀ ਲਵੋ। ਸ਼ਹਿਦ ਦੀ ਸ਼ੀਸ਼ੀ ਲੈ ਕੇ ਹੁਣ ਤੁਸੀਂ ਇੱਕ ਉੱਥੋਂ ਭੋਜ ਪੱਤਰ ਲੈ ਲਓ, ਥੋੜ੍ਹਾ ਜਿਹਾ ਲੈ ਲਓ ਸੁੱਚਾ ਕੇਸਰ, ਇੱਕ ਅਨਾਰ ਦਾ ਡੱਕਾ ਲੈ ਲਓ, ਉਹਦੀ ਕਲਮ ਬਣਾ ਲਿਓ। ਜਿਹੜਾ ਬੱਚਾ ਜਾਂ ਬੱਚੀ ਜਾਂ ਪਤੀ ਜਾਂ ਪਤਨੀ ਨਹੀਂ ਇੱਕ ਦੂਜੇ ਦੀ ਸੁਣਦੇ, ਉਹਦਾ ਨਾਮ ਲਿਖਣਾ ਉੱਤੇ ਭੋਜ ਪੱਤਰ ਦੇ ਉੱਪਰ। ਉਹਨਾਂ ਕੀ ਕੱਟ ਲਓ ਭੋਜ ਪੱਤਰ, ਕਾਗਜ਼ ਵਰਗਾ ਹੀ ਹੁੰਦਾ, ਪਤਲਾ ਕਾਗਜ਼ ਹੀ ਹੁੰਦਾ। ਪਹਿਲਾਂ ਜ਼ਮਾਨੇ 'ਚ ਕਾਗਜ਼ ਦੇ ਟਾਈਪ 'ਤੇ ਇਹਨੂੰ ਵਰਤਦੇ ਸੀ। ਉਹ 'ਤੇ ਨਾਂ ਲਿਖ ਕੇ ਫੋਲਡ ਕਰਕੇ ਸ਼ਹਿਦ ਦੀ ਸ਼ੀਸ਼ੀ 'ਚ ਪਾ ਦਿਓ। ਹੁਣ ਸ਼ਹਿਦ ਦੀ ਸ਼ੀਸ਼ੀ ਨੂੰ ਕੋਈ ਟੋਆ ਪੱਟੋ, ਮਤਲਬ ਡੂੰਘਾ ਹੋਣਾ ਚਾਹੀਦਾ ਟੋਆ, ਘੱਟ ਤੋਂ ਘੱਟ ਇੰਨਾ ਡੂੰਘਾ ਹੋਣਾ ਚਾਹੀਦਾ, ਅਤੇ ਉਹਦੇ ਢੱਕਣ ਲਾ ਕੇ ਸਮਾਰ ਕੇ ਉੱਥੇ ਦੱਬ ਦਿਓ। ਬਸ ਇਹ ਕਰਨਾ ਕੰਮ ਤੁਸੀਂ ਐਤਵਾਰ ਵਾਲੇ ਦਿਨ। ਹਾਂਜੀ, ਨਮੋ ਨਾਰਾਇਣ ਜੀ। ਮੇਰਾ ਫੇਸਬੁੱਕ ਚੈਨਲ ਤੁਹਾਨੂੰ ਸਾਰਿਆਂ ਨੂੰ ਪਤਾ ਦੋ ਨੇ, ਇੱਕ Sehaljot-Somal ਤੇ ਦੂਜਾ ਹੈਗਾ ਅੱਠ ਸੌ ਪਚਵੰਜਾ। ਇੱਕ ਮੇਰਾ YouTube 'ਤੇ ਚੈਨਲ ਹੈਗਾ Sehaljot-Somal ਇੱਕ ਸੌ ਤੇਈ ਤੇ ਦੂਜਾ ਹੈਗਾ ਗੋਡਜ਼ ਵਨ। ਇਹ ਸਾਰਿਆਂ ਨੂੰ ਪਤਾ, ਚਾਰ ਹੀ ਚੈਨਲ ਨੇ ਮੇਰੇ। ਹੋਰ ਕੋਈ ਮੇਰਾ ਚੈਨਲ ਇੰਸਟਾ 'ਤੇ ਜਾਂ ਟਿਪਟੋਪ 'ਤੇ ਜਾਂ ਕੋਈ ਫੇਸਬੁੱਕ 'ਤੇ ਮੇਰਾ ਹੋਰ ਕੋਈ ਚੈਨਲ ਨਹੀਂ। ਬਚੋ, ਕਈ ਲੋਕੀ ਦੇਖੋ ਵੀਡੀਓ ਚੱਕ ਚੱਕ ਕੱਲੀਆਂ ਮੇਰੇ ਪੇਜ ਬਣਾਏ ਹੋਏ ਨੇ ਲੋਕਾਂ ਨੇ। ਵੀਡੀਓ ਪਾਉਣੀ ਗੱਲ ਚੱਕ ਕੇ ਹੋਰ ਚੀਜ਼ ਹੁੰਦੀ ਆ। ਸਪੈਸ਼ਲ ਮੇਰਾ ਨਾਂ 'ਤੇ, ਮਤਲਬ ਮੇਰੀ ਸਾਰੀਆਂ ਵੀਡੀਓ ਪਾ ਕੇ ਮੇਰਾ ਮੇਰਾ ਹੀ ਚੈਨਲ ਬਣਾਇਆ ਹੋਇਆ।
ਉਹਦੇ ਕਰਕੇ ਮੈਨੂੰ ਇਸ ਚੀਜ਼ ਤੇ ਬਹੁਤ ਇਤਰਾਜ਼ ਆ। ਦੇਖੋ, ਮੈਂ ਪਾਉਣੀ ਆ ਟੋਟਕਿਆਂ ਵਾਲੀ ਵੀਡੀਓ, ਲੋਕੀ ਤਾਂ ਪੈਸੇ ਕਹਿੰਦੇ ਨੇ ਦੱਸ ਬੇਬੇ ਗੱਲ ਕਰਨ ਦੇ ਕਿੰਨੇ ਲੈਣੇ ਨੇ, ਕੱਲ੍ਹ ਨੂੰ ਤੁਹਾਡੇ ਨਾਲ ਕੋਈ ਠੱਗੀ ਲੱਗ ਸਕਦੀ ਆ, ਬਚੋ। ਕੋਈ ਸਕੈਨਰ ਲਾਉਂਦਾ, ਕੋਈ ਤੁਹਾਡੇ ਕੋਲੋਂ ਪੈਸੇ ਮੰਗਦਾ, ਕਿਸੇ ਦੇ ਖਾਤੇ 'ਚ ਪੈਸਾ ਨਾ ਪਾਓ, ਕਿਸੇ ਦੇ ਸਕੈਨਰ 'ਚ ਪੈਸਾ ਨਾ ਪਾਓ। ਮੈਂ ਕੋਈ ਸਕੈਨਰ ਨਹੀਂ ਲਾਉਂਦੀ, ਮੈਂ ਤੁਹਾਨੂੰ ਪਤਾ ਵੀ ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦੀ। ਇਹ ਠੱਗ ਠਗਾ ਵੀ ਨਾਲ ਹੀ ਚੱਲ ਪੈਂਦਾ ਹੁੰਦਾ, ਕੋਈ ਵੀ ਕੰਮ ਹੋਵੇ ਹਰ ਇੱਕ ਕੰਮ ਦੇ ਨਾਲ ਠੱਗ ਠਗਾ ਚੱਲਦਾ। ਮੈਂ ਉਸ ਜਿਹੜੀ ਆਈਡੀ ਬਣੀ ਹੋਈ ਹੈ, ਮੈਂ ਉਹਦੇ ਸਕੈਨਰ ਉੱਤੇ ਲਾ ਰਹੀ ਹਾਂ। ਇਹ ਸਕੈਨਰ ਆ, ਇੱਥੇ ਇੰਸਟਾ 'ਤੇ ਕੋਈ ਵੀਡੀਓ ਨਾ ਦੇਖੋ ਇਹ, ਤੇ ਨਾ ਇਹਦੇ ਵਿੱਚ ਅੱਜ ਸਾਡਾ ਕੋਈ ਇੰਸਟਾ 'ਤੇ ਪੇਜ ਨਹੀਂ ਬਣਾਇਆ ਹੋਇਆ। ਹਾਂਜੀ ਨਮਨ ਜੀ, ਬਹੁਤ ਪ੍ਰਸ਼ਨ ਆਉਂਦੇ ਸੀ, ਬਹੁਤ ਜ਼ਿਆਦਾ ਮੈਸੇਜ ਆਉਂਦੇ ਸੀ ਵੀ ਸਾਡੇ ਕਿਸੇ ਨੂੰ ਕੁਝ ਕੀਤਾ ਹੋਇਆ, ਵਸ਼ੀਕਰਨ ਕੀਤਾ ਹੋਇਆ। ਦੇਖੋ, ਅੱਜ ਆਪਾਂ ਨੂੰ ਮਤਲਬ ਜਿਹੜਾ ਟੋਟਕਾ ਮਿਲ ਗਿਆ ਕਿ ਮੈਨੂੰ ਵੀ ਇੰਨਾ ਹਰ ਇੱਕ ਦਾ ਵੱਖਰਾ ਵੱਖਰਾ ਦੇਖੋ ਪ੍ਰਸ਼ਨ ਹੁੰਦਾ ਰੋਜ਼। ਉਹ ਐਡੀ ਮੋਟੀ ਕਿਤਾਬ ਆ, ਮੇਰੇ ਤੇ ਚੱਕੀ ਵੀ ਨਹੀਂ ਜਾਂਦੀ ਹੈਗੀ। ਮੈਂ ਬੜਾ ਔਖਾ ਉਹਦੇ ਵਿੱਚੋਂ ਕੱਢਦੀ ਹਾਂ ਅਤੇ ਫਿਰ ਉਹਦੇ ਵਿੱਚ ਪੰਜਾਬੀ 'ਚ ਵਰਡ ਕਰਦੀ ਹਾਂ, ਤਾਂ ਤੁਹਾਡੇ ਤੱਕ ਵੀਡੀਓ ਮੈਂ ਬਣਾ ਕੇ ਪਾਉਂਦੀ ਹਾਂ, ਹੈ ਕਿ ਨਹੀਂ? ਕਈ ਤਾਂ ਛੋਟੇ ਛੋਟੇ ਹੁੰਦੇ ਨੇ, ਬੜੇ ਸੌਖੇ ਲੱਭ ਜਾਂਦੇ ਨੇ, ਜਿਹੜੇ ਵੱਡੇ ਵੱਡੇ ਹੁੰਦੇ ਨੇ ਉਹ ਮੈਨੂੰ ਵੀ ਥੋੜ੍ਹੀ ਜਿਹੀ ਔਖਿਆਈ ਲੱਗਦੀ, ਪਰ ਮੈਂ ਹਿੰਦੀ ਪੜ੍ਹੀ ਕਰਕੇ ਮੈਨੂੰ ਹਿੰਦੀ ਬੋਲਣ 'ਚ ਕੋਈ, Punjabi 'ਚ ਬਣਾਉਣ ਦੀ ਮੈਨੂੰ ਕੋਈ ਵਰਡ ਔਖਾ ਨਹੀਂ ਲੱਗਦਾ ਹੈਗਾ। ਸਿਰਫ ਹਿੰਦੀ ਆਉਣੀ ਚਾਹੀਦੀ ਇਨਸਾਨ ਨੂੰ। ਹਿੰਦੀ ਦੀ ਪੰਜਾਬੀ ਬਣਾਉਣ 'ਤੇ ਇੱਕ ਮਿੰਟ ਲੱਗਦਾ, ਪੰਜਾਬੀ ਦੀ ਹਿੰਦੀ ਬਣਾਉਣ ਨੂੰ ਮੈਂ ਇੱਕ ਸਕਿੰਟ ਲਾਉਂਗੀ, ਹੈ ਕਿ ਨਹੀਂ? ਇਹ ਮੇਰਾ ਐਕਸਪੀਰੀਅੰਸ ਆ। ਅਤੇ ਬਾਕੀ ਰਹੀ ਗੱਲ, ਦੇਖੋ ਅੱਜ ਆਪਾਂ ਨੇ ਵੀਡੀਓ ਵਸ਼ੀਕਰਨ ਲਈ ਪਾਤੀ ਆ, ਜਿਨ੍ਹਾਂ ਨੂੰ ਵਸ਼ੀਕਰਨ ਕੀਤਾ ਹੋਇਆ ਉਹਨਾਂ ਦਾ ਤੋੜਨ ਲਈ ਸਾਡਾ ਚੈਨਲ YouTube ਨਹੀਂ ਸੌਰੀ YouTube God's one 'ਤੇ ਪਾਤੀ ਆ। YouTube God's one 'ਤੇ ਅੱਜ ਅਸੀਂ ਇਹ ਵੀਡੀਓ ਪਾਤੀ ਹੈ, ਵਸ਼ੀਕਰਨ ਤੋੜਨ ਦਾ ਟੋਟਕਾ ਕੱਟਣ ਦਾ, ਕੱਟ ਦੂ। ਹਾਂਜੀ, ਨਵੇਂ ਆਏ ਹੋ ਪੇਜ ਨੂੰ ਫੋਲੋ ਜ਼ਰੂਰ ਕਰੋ, ਕਿਉਂਕਿ ਤੁਹਾਡੇ ਤੱਕ ਵੀਡੀਓ ਪਹਿਲਾਂ ਪਹੁੰਚ ਜਾਵੇ। ਕਮੈਂਟ ਬਾਕਸ ਦੇ ਵਿੱਚ ਹਾਜ਼ਰੀ ਜ਼ਰੂਰ ਲਾਇਆ ਕਰੋ। ਧਿਆਨ ਨਾਲ ਸੁਣੋ, ਤਿੰਨ ਗੱਲਾਂ ਦਾ ਧਿਆਨ ਰੱਖਿਆ ਕਰੋ। ਪਹਿਲਾਂ ਤਾਂ ਪੋਚਾ ਲਾਉਣ ਵਾਲੀ ਬਾਲਟੀ ਦਾ ਰੰਗ ਕਦੇ ਵੀ ਰੈੱਡ ਨਹੀਂ ਚਾਹੀਦਾ। ਦੂਜੇ ਨੰਬਰ 'ਤੇ ਜਦੋਂ ਵੀ ਤੁਸੀਂ ਪੋਚਾ ਲਾਉਣਾ, ਥੋੜ੍ਹਾ ਜਿਹਾ ਨੂਣ ਜ਼ਰੂਰ ਪਾਇਆ ਕਰੋ। ਤੀਜੀ ਗੱਲ, ਪਾਣੀ ਨੂੰ ਫਲੈਸ਼ ਵਿੱਚ ਹੀ ਪਾ ਕੇ ਡੋਲ੍ਹ ਕੇ ਬਾਅਦ 'ਚ ਫਲੈਸ਼ ਛੱਡ ਦਿਆ ਕਰੋ। ਕਦੇ ਵੀ ਪਾਣੀ ਨੂੰ ਇੱਧਰ ਉੱਧਰ ਨਾ ਡੋਲ੍ਹਿਆ ਕਰੋ। ਘਰ ਦੀ ਜਿੰਨੀ ਕੁ ਨਕਾਰਾਤਮਕ ਸ਼ਕਤੀਆਂ ਹੁੰਦੀਆਂ ਨੇ ਸਾਰੀਆਂ ਉਸ ਪੋਚੇ ਵਾਲੇ ਪਾਣੀ 'ਚ ਇਕੱਠੀਆਂ ਹੋ ਜਾਂਦੀਆਂ, ਉਹ ਤੁਹਾਡੀਆਂ ਵਾਸ਼ ਹੋ ਜਾਂਦੀਆਂ ਨੇ। ਅਤੇ ਜਿਹੜਾ ਘਰ ਦੇ ਵਿੱਚ ਜੋ ਵੀ ਮਾੜਾ ਮੋਟਾ ਹੁੰਦਾ ਨਾ, ਆਪਾਂ ਨੂੰ ਇਹਨਾਂ ਚੀਜ਼ਾਂ ਦਾ ਇੰਨਾ ਗਿਆਨ ਨਹੀਂ ਹੁੰਦਾ, ਕਈ ਵਾਰੀ ਅਸੀਂ ਮਾੜੀ ਮਾੜੀ ਗੱਲ ਤੋਂ ਲੜਨਾ ਝਗੜਨਾ, ਇਹੋ ਜਿਹੀਆਂ ਗੱਲਾਂ ਦਾ ਕੰਟਰੋਲ ਹੋ ਜਾਂਦਾ। ਦੂਜੀ ਗੱਲ, ਮੈਂ ਇੱਕ ਦਿਨ ਅੱਗੇ ਵੀ ਵੀਡੀਓ ਪਾਈ ਸੀ, ਝਾੜੂ ਔਰ ਪੋਚਾ ਕਦੇ ਵੀ ਕਿਸੇ ਦੀ ਨਿਗਾਹ 'ਚ ਨਾ ਚੜ੍ਹੇ, ਇਹਨੂੰ ਹਰ ਟਾਈਮ ਇੱਕ ਪਾਸੇ ਰੱਖੋ। ਜਿੱਥੇ ਵੀ ਤੁਹਾਨੂੰ ਲੱਗਦਾ ਸਟੋਰ ਰੂਮ ਦੇ ਵਿੱਚ ਪੋਚੇ ਨੇ, ਸਟੈਂਡ 'ਤੇ ਸੁੱਕਣੇ ਪਾਓ, ਅਤੇ ਇਹ ਨਾ ਹੋਵੇ ਕਿ ਉੱਥੇ ਉੜਿਆ ਫਿਰਦਾ ਕਿ ਉੱਥੇ ਇਹਨਾਂ ਦੀ ਸੰਭਾਲ ਜ਼ਰੂਰੀ ਹੈ, ਪਰ ਕਿਸੇ ਦੀ ਨਿਗਾਹ 'ਚ ਨਾ ਚੜ੍ਹਨ।
ਜੇ ਤੁਸੀਂ ਨਵੇਂ ਆਏ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰੋ, ਕਮੈਂਟ ਬਾਕਸ ਵਿੱਚ ਹਾਜ਼ਰੀ ਜ਼ਰੂਰ ਲਵਾਇਆ ਕਰੋ। ਜੇ ਤੁਸੀਂ ਐਕਸੀਡੈਂਟ ਤੋਂ ਬਚਣਾ ਚਾਹੁੰਦੇ ਤਾਂ ਕਰੋ ਇਹ ਛੋਟਾ ਜਿਹਾ ਉਪਾਅ। ਚਿੱਟੀਆਂ ਗੂੰਜਾਂ ਲੈ ਲਓ ਇੱਕੀ, ਇੱਕੀ ਲਾਲ ਗੂੰਜਾਂ, ਜਿਨ੍ਹਾਂ ਨੂੰ ਲਾਲੜੀਆਂ ਵੀ ਕਹਿੰਦੇ ਨੇ, ਚਿੱਟੀਆਂ ਲਾਲੜੀਆਂ ਤੇ ਰੈੱਡ ਲਾਲੜੀਆਂ। ਇਹ ਪੂਜਾ ਵਾਲੀ ਦੁਕਾਨ ਤੋਂ ਮਿਲ ਜਾਣਗੇ, ਜਿੱਥੋਂ ਪੂਜਾ ਦਾ ਸਮਾਨ ਮਿਲਦਾ। ਇਹਨੂੰ ਤੁਸੀਂ ਇੱਕ ਪੋਲੀਥੀਨ ਦੇ ਲਿਫਾਫੇ 'ਚ ਪਾ ਕੇ ਹਰ ਟਾਈਮ ਆਪਦੀ ਜੇਬ ਦੇ ਵਿੱਚ ਰੱਖੋ। ਜਿਹੜਾ ਐਕਸੀਡੈਂਟ ਦਾ ਖਤਰਾ ਉਹ ਤੁਹਾਡੇ ਦਿਲ ਦਿਮਾਗ 'ਚੋਂ ਨਿਕਲ ਜੂਗਾ, ਪਰਮਾਤਮਾ ਬਹੁਤ ਬਚਤ ਕਰੂਗਾ ਇਹਦੇ ਨਾਲ। ਪਰ ਰੱਖਣਾ ਹਰ ਟਾਈਮ ਜਿਹੜੀ ਵੀ ਤੁਸੀਂ ਮਸ਼ੀਨਰੀ ਚਲਾਉਂਦੇ ਹੋ ਉਹਦੇ ਵਿੱਚ, ਜਾਂ ਆਪਦੀ ਜੇਬ ਦੇ ਵਿੱਚ, ਜਾਂ ਮਸ਼ੀਨਰੀ ਕਾਰ ਨਹੀਂ ਹੁੰਦੀ, ਕਾਰ ਦੇ ਇੱਕ ਮੂਹਰੇ ਬਣੀ ਹੁੰਦੀ ਹੈ ਛੋਟਾ ਜਿਹਾ ਬਕਸਾ ਜਿਹਾ, ਉਹਦੇ ਵਿੱਚ ਹਰ ਟਾਈਮ ਰੱਖੋ, ਕੱਢਿਓ ਨਾ ਕਦੇ ਵੀ। ਹਾਂਜੀ ਨਮਨ ਜੀ, ਹਰ ਇੱਕ ਇਨਸਾਨ ਦੀ ਸਮੱਸਿਆ ਧਨ ਦੀ ਆ। ਬਹੁਤ ਮੈਸੇਜ ਆਉਂਦੇ ਨੇ ਵੀ ਸਾਡੇ ਕੰਮ ਨਹੀਂ ਚੱਲਦੇ। ਦੇਖੋ, ਧਨ ਤਾਂ ਹੀ ਆਊਗਾ ਜੇ ਕੰਮ ਚੱਲੂਗਾ, ਜੇ ਕੰਮ ਨਹੀਂ ਚੱਲਦਾ ਧਨ ਕਿੱਥੋਂ? ਤਾਂ ਆਪਾਂ ਸਾਰਿਆਂ ਨੂੰ ਪਤਾ ਇਸ ਚੀਜ਼ ਦਾ। ਜੇ ਕੋਈ ਨੌਕਰੀ ਹੋਊ ਤਾਂ ਧਨ ਆਊ ਕਿਸੇ ਪਾਸਿਓਂ। ਤੇ ਦੇਖੋ, ਛੋਟਾ ਜਿਹਾ ਕੰਮ ਆ, ਕਰਨਾ ਤੁਸੀਂ ਆ, ਜਿੰਨਾ ਮਰਜ਼ੀ ਕਰਜ਼ਾ ਹੋਵੇ ਕਰਜ਼ਾ ਵੀ ਲਊਗਾ। ਪਹਿਲਾਂ ਵੀ ਮੈਂ ਬਹੁਤ ਵੀਡੀਓ ਪਾ ਚੁੱਕੀ ਹਾਂ ਤੇ ਤੁਹਾਡੇ ਬੰਦ ਕਾਰੋਬਾਰ ਵੀ ਚੱਲਣਗੇ, ਕਿਉਂ ਇਹ ਸਾਰਾ ਕੁਝ ਸ਼ਨੀ ਦੀ ਕਰੋਪੀ ਨਾਲ ਹੁੰਦਾ ਵਾ। ਤੁਸੀਂ ਸ਼ਨੀਵਾਰ ਦੀ ਸ਼ਾਮ ਨੂੰ ਇੱਕ ਦੀਵਾ ਲੈਣਾ ਹਰ ਸ਼ਨੀਵਾਰ, ਇਹ ਨਹੀਂ ਵੀ ਕਾਏ ਸ਼ਨੀਵਾਰ, ਹਰ ਸ਼ਨੀਵਾਰ। ਕਰਜ਼ਾ ਉਤਰੇ ਤੇ ਬਾਅਦ ਵੀ, ਕੰਮ ਚੱਲਣ ਤੋਂ ਬਾਅਦ ਵੀ ਫੇਰ ਨਹੀਂ ਤੁਹਾਨੂੰ ਲੋੜ ਹੈਗੀ ਕੰਮ ਚੱਲਣ ਦੀ। ਹਰ ਸ਼ਨੀਵਾਰ ਦੀ ਸ਼ਾਮ ਨੂੰ ਪਿੱਪਲ ਦੇ ਨੀਚੇ ਦੀਵਾ ਜਗਾਉਣਾ, ਦੇਸੀ ਘਿਓ ਦਾ ਜਗਾ ਸਕਦੇ ਤਾਂ ਉਦੋਂ ਵਧੀਆ, ਨਾਰੀਅਲ ਦਾ, ਚਮੇਲੀ ਦਾ, ਜ਼ਿਆਦਾ ਵੀ ਤੁਹਾਡੇ 'ਚ ਹਿੰਮਤ ਆ ਤਿਲਾਂ ਦੇ ਤੇਲ ਦਾ, ਨਹੀਂ ਫਿਰ ਸਰ੍ਹੋਂ ਦੇ ਤੇਲ ਦਾ। ਜਗਾ ਕੇ ਤੁਸੀਂ ਉੱਥੇ ਪ੍ਰਾਰਥਨਾ ਕਰਨੀ ਹੈ ਖੜ੍ਹ ਕੇ, ਹੇ ਮਾਂ ਲక్ష్ਮੀ, ਮਾਂ ਲక్ష్ਮੀ ਦਾ ਪ੍ਰਵੇਸ਼ ਆ ਪਿੱਪਲ ਦੇ ਵਿੱਚ, ਜਿਹਨੂੰ ਬਰਮਾ ਵੀ ਕਹਿ ਦਿੰਦੇ ਨੇ ਪਿੱਪਲ, ਵੈਸੇ ਆਪਣੇ ਤਾਂ ਸਾਰੇ ਪਿੱਪਲ ਹੀ ਕਹਿੰਦੇ ਨੇ। ਉੱਥੇ ਅਰਦਾਸ ਬੇਨਤੀ ਕਰਨੀ ਹੈ, ਹੇ ਮਾਂ ਲక్ష్ਮੀ ਮੇਰੇ ਸਿਰ ਤੋਂ ਕਰਜ਼ਾ ਲਹਿ ਜਾਵੇ, ਮੇਰਾ ਕਾਰੋਬਾਰ ਚੱਲੇ, ਮੇਰੀ ਦੁਕਾਨ ਚੱਲੇ, ਮੇਰੀ ਫੈਕਟਰੀ ਚੱਲੇ, ਜੋ ਵੀ ਤੁਸੀਂ ਕਰਦੇ ਹੋ। ਤੁਹਾਡਾ ਇੱਕ ਸਾਲ ਇਹ ਪ੍ਰਣ ਰੱਖ ਲਓ ਵੀ ਮੀਂਹ ਜਾਵੇ ਹਨੇਰੀ ਜਾਵੇ, ਸ਼ਾਮ ਨੂੰ ਪਿੱਪਲ ਦੇ ਨੀਚੇ ਦੀਵਾ ਲਾਉਣਾ ਹੀ ਲਾਉਣਾ। ਭਾਵੇਂ ਉੱਥੇ ਥੋੜ੍ਹਾ ਜਿਹਾ ਇੱਟਾਂ ਦਾ ਬਣਾ ਲਿਓ ਜਿੱਥੇ ਦੀਵਾ ਲਾਉਣਾ। ਹਰ ਸ਼ਨੀਵਾਰ ਨਾਗਾ ਨਹੀਂ ਪਾਉਣਾ। ਹਾਂਜੀ ਨਮਨ ਜੀ, ਜੇ ਤੁਹਾਨੂੰ ਆਪਦੇ ਘਰ ਦੇ ਵਿੱਚ ਹੀ ਬੇਚੈਨੀ ਮਹਿਸੂਸ ਹੁੰਦੀ ਹੈ, ਜਾਂ ਮਤਲਬ ਕਈ ਕਿਸਮ ਦਾ ਹੁੰਦਾ ਵੀ ਘਰੇ ਪਹਿਲਾਂ ਬਾਹਰ ਤਾਂ ਬੜੇ ਵਧੀਆ ਠੀਕ ਸੀ, ਘਰੇ ਆਉਣ ਸਾਰ ਬੇਚੈਨੀ ਜਿਹੀ ਹੋਣ ਲੱਗ ਗਈ, ਕਰੋ ਛੋਟਾ ਜਿਹਾ ਕੰਮ। ਗਿਆਰਾਂ ਲੌਂਗ, ਥੋੜ੍ਹਾ ਜਿਹਾ ਭੀਮਸੈਨ ਕਪੂਰ ਐਡੀ ਕੁ ਡਲੀ ਅਤੇ ਵਿੱਚ ਪੀਲੀ ਸਰ੍ਹੋਂ ਦਾ ਇੱਕ ਚਮਚਾ ਪਾ ਲਓ। ਇਹਨੂੰ ਕਿਸੇ ਕੌਲੀ 'ਚ ਪਾ ਕੇ ਗਾਇਤਰੀ ਜਾਪ ਕਰ ਦਿਓ ਇਕਵੰਜਾ ਵਾਰ ਜਾਂ ਇੱਕੀ ਵਾਰ ਜਾਂ ਇਕਵੰਜਾ ਵਾਰ ਜ਼ਰੂਰੀ ਕਰਨਾ ਇਹਦੇ ਉੱਤੇ। ਜਿਹੜੇ ਕੋਈ ਹੋਰ ਧਰਮ ਦੇ ਵਿੱਚ ਨੇ ਉਹ ਕੋਈ ਆਪਦਾ ਕੋਈ ਵੀ ਪਾਠ ਕਰ ਸਕਦੇ ਹੋ, ਜਾਣੀ ਜਿਹੜਾ ਧਾਰਮਿਕ ਦੇ ਨਾਲ ਸੰਬੰਧ ਹੋਵੇ, ਜਾਣੀ ਪਹਿਲੀ ਜਿਵੇਂ ਗੁਰਸਿੱਖ ਭਾਈ ਨੇ ਅਤੇ ਉਹ ਪਹਿਲੀ ਪੌੜੀ ਦਾ ਜਾਪ ਜਾਂ ਫਿਰ ਮੂਲ ਮੰਤਰ ਦਾ ਪਾਠ ਕਰ ਸਕਦੇ ਨੇ ਇਕਵੰਜਾ ਵਾਰ। ਅਤੇ ਆਪੋ ਉਹਦੇ ਧਰਮ ਦਾ ਪਾਠ ਕਰੋ ਅਤੇ ਕਰਕੇ ਇਸ ਨੂੰ ਸ਼ਾਮ ਦੇ ਟਾਈਮ ਹੁਣ ਉਬਲਣਾ ਧਰ ਦਿਓ।
ਉਬਲਣ ਤੋਂ ਬਾਅਦ ਇਹਨੂੰ ਠੰਡਾ ਕਰ ਲਓ। ਠੰਡਾ ਕਰਨ ਤੋਂ ਬਾਅਦ ਫਿਰ ਇਹੀ ਪਾਠ ਇੱਕੀ ਵਾਰ ਜਾਂ ਇਕਵੰਜਾ ਵਾਰ ਕਰੋ। ਹੁਣ ਤੁਸੀਂ ਕੀ ਕਰਨਾ, ਇੱਕ ਸਪਰੇਅ ਮਿਲਦੀ ਹੈ ਬੋਤਲ ਸਪਰੇਅ ਕਰਨ ਵਾਲੀ, ਜਿੰਨੇ ਵੀ ਤੁਹਾਡੇ ਰੋਸ਼ਨਦਾਨ ਨੇ ਜਾਂ ਗੇਟ ਨੇ ਜਾਂ ਵਿੰਡੋਆਂ ਨੇ, ਉੱਥੇ ਇਸ ਦਾ ਸਪਰੇਅ ਕਰ ਦਿਓ। ਹੋ ਸਕੇ ਵਿਹੜੇ 'ਚ ਵੀ ਕਰ ਲਓ, ਜਿੱਥੇ ਵੀ ਤੁਹਾਨੂੰ ਦੀਂਹਦਾ ਵੀ ਬਾਹਰੋਂ ਚੀਜ਼ ਅੰਦਰ ਨਾ, ਜਿਵੇਂ ਕੀੜੀਆਂ ਆਉਂਦੀਆਂ ਨੇ, ਸਮਝ ਲਓ ਆਪਾਂ ਛੋਟੀ ਜਿਹੀ ਮਿਸਾਲ ਦਿੰਦੇ ਹਾਂ, ਉੱਕਣ ਇੱਕ ਆਪਣੇ ਘਰ ਦੇ ਅੰਦਰ ਅਲਰਜੀ ਆਉਂਦੀ ਆ ਬੇਕਾਰ, ਜਿਹਨੂੰ ਆਪਣੇ ਮੱਤ ਮਾਰਨ ਵਾਲੀ। ਉਸ ਤੋਂ ਬਾਅਦ ਹੁਣ ਤੁਸੀਂ ਕੀ ਕਰਨਾ, ਇਸੇ ਤਰ੍ਹਾਂ ਹੀ ਇੱਕ ਕਪੂਰ ਦੇ ਉੱਤੇ ਦੋ ਲੌਂਗ ਰੱਖ ਕੇ, ਥੋੜ੍ਹਾ ਜਿਹਾ ਦੇਸੀ ਘਿਓ ਪਾ ਕੇ, ਥੋੜ੍ਹੀ ਜਿਹੀ ਸਰ੍ਹੋਂ ਪਾ ਕੇ ਆਪਦੇ ਸਾਰੇ ਅੰਦਰ ਧੂਫ ਦੇਵੋ। ਇਹਦੇ ਨਾਲ ਤੁਹਾਡੀ ਜਿਹੜੀ ਅੰਦਰਲੀ ਨੈਗੇਟਿਵ ਚੀਜ਼ਾਂ ਨੇ ਉਹ ਖਤਮ ਹੋ ਜਾਣਗੀਆਂ, ਘਰ ਦੇ ਵਿੱਚ ਸ਼ਾਂਤੀ ਰਹਿਣ ਲੱਗ ਜਾਊ। ਹਾਂਜੀ, ਨਮੋ ਨਾਰਾਇਣ ਜੀ। ਕਾਫੀ ਮੈਸੇਜ ਕਰ ਰਿਹਾ ਕੋਈ ਬੱਚਾ ਵੀ, ਬੱਚਾ ਜਾਂ ਬੱਚੀ ਆ ਵੀ ਜੀ ਧਰਨ ਤੋਂ ਵੀਡੀਓ ਪਾਓ। ਧਰਨ ਤੋਂ ਵੀਡੀਓ ਆਪਾਂ ਨੇ ਅੱਜ ਤੋਂ ਮਤਲਬ ਹੋ ਸਕਦਾ ਵੀ ਜਦੋਂ ਆਪਾਂ ਚੈਨਲ ਸਟਾਰਟ ਕੀਤਾ ਸੀ ਉਦੋਂ ਚਾਰ ਕੁ ਮਹੀਨੇ ਬਾਅਦ ਹੀ ਪਾਈ ਹੋਵੇ। ਜਾਣੀ ਸਾਡੇ ਚੈਨਲ YouTube Sehaljot ਤੇ, YouTube Sehaljot ਇੱਕ ਸੌ ਤੇਈ ਤੇ ਇਹ ਵੀਡੀਓ ਧਰਨ ਵਾਲੀ ਆਪਣੀ ਪਾਈ ਹੋਈ ਆ। ਬੜਾ ਹੀ ਸੌਖਾ ਤੇ ਸਰਲ ਤਰੀ ਸਰਲ ਤਰੀਕਾ। ਜਿਵੇਂ ਆਪਾਂ ਕਿਸੇ ਕੋਲੇ ਧਰਨ ਕਢਾਉਣ ਜਾਂਦੇ ਹਾਂ, ਅੱਜ ਕੱਲ੍ਹ ਪੰਜ ਸੌ ਦਾ ਨੋਟ ਮੰਗਦਾ ਅਗਲਾ। ਜਦੋਂ ਵੀ ਤੁਹਾਨੂੰ ਜ਼ਰੂਰਤ ਆ ਤੁਸੀਂ ਉਹ ਕੱਢ ਸਕਦੇ ਹੋ। ਉਹਦੇ ਉੱਤੇ ਆਪਣਾ ਚੁੱਕ ਦਾ ਵੀ ਪਾਇਆ, ਹੋਰ ਵੀ ਛੋਟੇ ਛੋਟੇ ਬਹੁਤ ਆਪਣੇ ਇਹੋ ਜਿਹੇ ਟੋਟਕੇ ਪਾਏ ਹੋਏ ਨੇ ਉਹਦੇ ਉੱਤੇ, ਪਹਿਲੇ ਪਹਿਲੇ ਜਦੋਂ ਸਟਾਰਟਿੰਗ ਕੀਤਾ ਸੀ, ਅਤੇ ਹੁਣ ਆਪਾਂ ਉਹ ਦੁਬਾਰਾ ਵੀਡੀਓ ਨਹੀਂ ਬਣਾ ਸਕਦੇ ਕਿਉਂ ਆਏਂ ਆਪਣੇ YouTube 'ਤੇ ਲੌਂਗ ਵੀਡੀਓ YouTube 'ਤੇ ਪਾਈ ਹੋਈ ਆ, ਕਿ Facebook 'ਤੇ ਤਾਂ ਹੁਣ ਆਪਾਂ ਪਾ ਨਹੀਂ ਸਕਦੇ ਹੈਗੇ। ਤੁਸੀਂ ਸਾਡੇ Sehaljot-Somal ਚੈਨਲ ਇੱਕ ਸੌ ਤੇਈ 'ਤੇ ਜਾ ਕੇ ਉਹ ਵੀਡੀਓ ਕੱਢ ਸਕਦੇ ਹੋ ਧਰਨ ਵਾਲੀ। ਜੀ ਨਮੋ ਨਾਰਾਇਣ ਜੀ। ਕਈ ਲੋਕ ਤੁਸੀਂ ਬਹੁਤ ਹੀ ਜ਼ਿਆਦਾ ਚੰਗੇ ਹੁੰਦੇ ਹੋ, ਪਰ ਫਿਰ ਵੀ ਤੁਹਾਡੇ ਤੋਂ ਲੋਕ ਜਲਨ ਕਰਦੇ ਨੇ ਜਾਂ ਫਿਰ ਤੁਹਾਨੂੰ ਚੰਗਾ ਨਹੀਂ ਸਮਝਦੇ। ਤੁਸੀਂ ਕੋਈ ਵੀ ਗੱਲ ਕਰੋ, ਤੁਹਾਡੀ ਗੱਲ ਦਾ ਮਜ਼ਾਕ ਬਣਾ ਦਿੰਦੇ ਨੇ। ਕਰਨਾ ਕੀ, ਇੱਕ ਛੋਟਾ ਜਿਹਾ ਕੰਮ, ਚਾਂਦੀ ਦਾ ਇੱਕ ਛੱਲਾ ਬਣਵਾ ਲਓ, ਕਿਸੇ ਵੀ ਦਿਨ ਅੰਗੂਠੇ 'ਚ ਪਾ ਲਓ। ਅਗਰ ਸੋਮਵਾਰ ਵਾਲੇ ਦਿਨ ਪਰ ਤਾਂ ਸਭ ਤੋਂ ਜ਼ਿਆਦਾ ਅੱਛੀ ਗੱਲ ਆ। ਬਿਨਾਂ ਜੋੜ ਤੋਂ ਸੱਜੇ ਅੰਗੂਠੇ ਦੇ ਵਿੱਚ ਪਾਉਣਾ, ਬਿਨਾਂ ਜੋੜ ਤੋਂ, ਜੋੜਨਾ ਉਹਨੂੰ ਕੋਈ ਵੀ ਹੋਵੇ। ਤੁਹਾਡੀ ਜਿਹੜੀ ਪਰਸਨੈਲਿਟੀ ਆ ਉਹਦੇ ਵਿੱਚ ਵੀ ਬਹੁਤ ਅਸਰ ਪਊਗਾ। ਜਿਹੜਾ ਤੁਹਾਡੀ ਸਕਿਨ ਆ ਉਹ ਚਮਕਣੀ ਸ਼ੁਰੂ ਹੋ ਜੂਗੀ। ਜਦੋਂ ਸਕਿਨ ਚਮਕਣੀ ਸ਼ੁਰੂ ਹੋ ਗਈ ਤਾਂ ਤੁਹਾਡੀ ਕਿਸਮਤ ਵੀ ਚਮਕਣੀ ਸ਼ੁਰੂ ਹੋ ਜੂਗੀ। ਇੰਨਾ ਕੰਮ ਕਰ। ਹਾਂਜੀ, ਨਮੋ ਨਾਰਾਇਣ ਜੀ। ਸਰੀਰ ਦੇ ਉੱਤੇ ਨੀਲ ਪੈਣੇ ਜਾਂ ਫਿਰ ਸੁਪਨੇ ਦੇ ਵਿੱਚ ਭੈੜੇ ਭੈੜੇ ਸੁਪਨੇ ਆਉਣੇ, ਜਾਣੀ ਸਮਝ ਲਓ ਵੀ ਗੰਦੇ ਕਰਮ ਦਿਸਣੇ ਜਾਂ ਕੋਈ ਵੀ ਇਹੋ ਜਿਹੀ ਹਰਕਤ ਦਿਸਣੀ, ਉਹਦੇ ਲਈ ਇੱਕ ਪਹਿਲਾਂ ਵੀ ਆਪਾਂ ਟੋਟਕਾ ਪਾਇਆ ਸੀ। ਹੋ ਸਕਦਾ ਕਈ ਵਾਰੀ ਨਹੀਂ ਮਿਲਦਾ ਅਗਲੇ ਨੂੰ। ਤੁਸੀਂ ਇੱਕੀ ਦਿਨ ਨੂਨ, ਸਾਦਾ ਨੂਨ ਪਾ ਕੇ ਨਹਾਉਣਾ ਵਾ।
ਇੱਕੀ ਦਿਨ। ਉਸ ਤੋਂ ਬਾਅਦ ਚਾਰ ਲੌਂਗ ਆਪਦੇ ਸਿਰ ਉੱਤੋਂ ਜੀ ਘੁਮਾ ਕੇ ਕਪੂਰ 'ਤੇ ਰੱਖ ਕੇ ਸਾੜ ਦੇਣੇ ਨੇ। ਉਹ ਕੰਮ ਫਿਰ ਤੁਸੀਂ ਡੇਲੀ ਕਰਨਾ, ਕਿਉਂਕਿ ਛੱਡ ਦੋਗੇ ਇਹ ਫੇਰ ਦੁਬਾਰਾ ਉਹੀ ਗੰਦੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਤੁਹਾਨੂੰ ਸੁਪਨੇ 'ਚ ਪਰੇਸ਼ਾਨ ਕਰਦੀਆਂ ਨੇ, ਜਾਂ ਜਾਂ ਸਰੀਰ ਦੇ ਉੱਤੇ ਕਿਤੇ ਵੀ ਨੀਲ ਪੈਣੇ ਜਾਂ ਹੋਰ ਕਈ ਇਹੋ ਜਿਹੀਆਂ ਛੋਟੀ ਛੋਟੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਤੁਸੀਂ ਜਦੋਂ ਛੱਡ ਦਿੰਦੇ ਹੋ ਫੇਰ ਦੁਬਾਰਾ ਉੱਕਣੀ ਹੱਲਾ ਬੋਲ ਦਿੰਦੀਆਂ ਨੇ। ਅਤੇ ਦੇਖੋ, ਇਹਦੇ ਵਿੱਚ ਖਰਚਾ ਤਾਂ ਕੋਈ ਨਹੀਂ ਹੁੰਦਾ, ਛੋਟੀ ਛੋਟੀਆਂ ਚੀਜ਼ਾਂ ਨੇ, ਕਿ ਇੰਨੇ ਲੌਂਗ ਸੌ ਕੁ ਗ੍ਰਾਮ ਕਿੰਨੇ ਹੀ ਚਿਰ ਨਹੀਂ ਮੁੱਕਦੇ ਹੈਗੇ ਚਾਰ ਲੌਂਗ। ਆਪਦਾ ਭਲਾ ਹੋਣਾ ਚਾਹੀਦਾ, ਸਰੀਰ ਠੀਕ ਤਾਂ ਸਭ ਕੁਝ ਠੀਕ। ਹਾਂਜੀ ਨਮਨ ਜੀ, ਅੱਜ ਆਪਾਂ ਨੇ YouTube God's one 'ਤੇ ਵੀਡੀਓ ਅਪਲੋਡ ਕਰ ਦਿੱਤੀ ਹੈ, ਤੁਹਾਡੀ ਸਾਰੀਆਂ ਪਰੇਸ਼ਾਨੀਆਂ ਦਾ ਹੱਲ। ਕਿਸੇ ਵੀ ਕਿਸਮ ਦੀ ਤਕਲੀਫ ਆ, ਉਹਦੇ ਵਿੱਚ ਬਹੁਤ ਜ਼ਿਆਦਾ ਜ਼ਬਰਦਸਤ ਟੋਟਕਾ ਜਿਹੜਾ ਇਹ ਸਾਲ 'ਚ ਇੱਕ ਵਾਰ ਹੀ ਕਰਨਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਕਿਸੇ ਗਰੀਬ ਦਾ ਭਲਾ ਹੋ ਜਾਵੇ। ਦੇਖੋ, ਲੋਕਾਂ 'ਤੇ ਕਰਨ ਕਰਾਉਣ ਬਹੁਤ ਕੀਤਾ ਹੈ, ਜਾਂ ਫਿਰ ਕਿਸੇ ਵੀ ਹੋਰ ਕਿਸੇ ਦੀ ਪਰ ਕਿਸੇ ਵੀ ਕਿਸਮ ਦੀ ਪਰੇਸ਼ਾਨੀਆਂ, ਸਾਰੀਆਂ ਪਰੇਸ਼ਾਨੀਆਂ ਦਾ ਹੱਲ। ਬਾਕੀ ਰਹੀ ਗੱਲ, ਸਾਡੇ ਪਿੰਡ ਦੇ ਹੀ ਹੈਗੇ ਨੇ ਦੋ ਤਿੰਨ ਕੁ ਬੰਦੇ, ਉਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜੀ ਅਸੀਂ ਕਿਸੇ ਦੀ ਜਾ ਕੇ ਕਮੈਂਟ ਕਰਦੇ ਹਾਂ ਵੀ ਅਗਲੇ ਦੀ ਐਡੀ ਅਗਲੇ ਕੋਲੇ ਪਹੁੰਚ ਜਾਂਦੀ ਆ। ਜਿਹੜਾ ਵੀਡੀਓ ਪਾਉਂਦੇ ਹੁੰਦੇ ਨੇ ਉਹਨਾਂ ਨੂੰ ਸਭ ਕੁਛ ਕੱਢਣਾ ਵੀ ਆਉਂਦਾ ਹੁੰਦਾ, ਪਾਉਣਾ ਵੀ ਆਉਂਦਾ ਹੁੰਦਾ ਵਿੱਚੋਂ, ਵੀ ਕਿੱਥੋਂ ਜਾ ਕੇ ਬੰਦੇ ਦੀ ਪੋਲ ਫੜਨੀ ਆ। ਦੇਖੋ, ਇੰਨਾ ਕੁ ਉਹਨਾਂ ਨੇ ਜ਼ੋਰ ਲਾਇਆ, ਬੀਬੀ ਨੂੰ ਚੱਕੋ, ਬੀਬੀ ਨੂੰ ਚੱਕੋ, ਬੀਬੀ ਦਾ ਪਿੰਡ, ਬੀਬੀ ਦਾ ਨਾਂ, ਬੀਬੀ ਦਾ ਘਰ, ਸਾਰਾ ਐਡਰੈਸ ਦਿੱਤਾ ਹੋਇਆ ਅਗਲੇ ਨੂੰ। ਉਹ ਯਾਰ, ਤੁਸੀਂ ਭੁਲੇਖੇ 'ਚ ਕਿਉਂ ਫਿਰਦੇ ਹੋ? ਹੂੰ ਵੀਡੀਓ ਕਿਹਦੀ ਬੰਦ ਹੁੰਦੀ ਹੁੰਦੀ ਹੈ ਜਾਂ ਕੀ ਹੁੰਦਾ, ਤੁਹਾਨੂੰ ਪਹਿਲਾਂ ਤਾਂ ਗੱਲ ਇਹ ਨਹੀਂ ਪਤਾ। ਅਗਰ ਜੇ ਮੇਰੀ ਵੀਡੀਓ ਬੰਦ ਵੀ ਹੁੰਦੀ ਹੈ ਨਾ, ਤੁਸੀਂ ਇਹ ਚਾਹੁੰਦੇ ਹੋ ਮੇਰੇ ਇੱਥੇ ਤਾਂ ਮੈਨੂੰ ਕੁਛ ਵੀ ਨਹੀਂ ਆਉਂਦਾ, ਮੇਰੇ ਤਾਂ ਲੋਕੀ ਘਰ ਆਉਣ ਨੂੰ ਤਿਆਰ ਬੈਠੇ ਨੇ ਜਿਨ੍ਹਾਂ ਨੂੰ ਮੈਂ ਬੰਦ ਕਰਦੇ। ਮੈਨੂੰ ਰੋਜ਼ ਦੀ ਪੰਜਾਹ ਹਜ਼ਾਰ ਰੁਪਈਆ ਆਮਦਨ ਪੋਲੇ ਹੱਥ ਨਾਲ, ਉਹਨਾਂ ਨਾਲੇ ਕਿਸੇ ਤੋਂ ਇੱਕ ਰੁਪਈਆ ਮੰਗੂ ਨਹੀਂ, ਸਿਰਫ ਹਲਕਾ ਗੋਲਕ 'ਚ ਪਾਉਣਗੇ। ਉਹ ਕੰਮ ਕਰਾਉਣਾ ਚਾਹੁੰਦੇ ਹੋ? ਨਹੀਂ।